ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬ੍ਰਹਮਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤੇ ਬ੍ਰਹਮਪੁਰਾ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਠੀਕ ਹੈ ਜੀ। ਤੇ ਇਸ ਕਰੋ ਦੋਸਤੋ, ਇੱਕ ਪਹਿਲਾਂ ਵੀਡੀਓ ਆਪਾਂ ਪਾਈ ਸੀ, ਠੀਕ ਹੈ, ਜਿਨ੍ਹਾਂ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ 5 ਤੋਂ 6 ਨਗ ਜਿਹੜੇ ਆ ਮੱਝਾਂ ਦਿਖਾਈਆਂ ਸੀ। ਤੇ ਮੱਝਾਂ ਵੀ ਝੋਟੀਆਂ ਜਿਹੜੀਆਂ ਦੋਸਤੋ ਵੱਡੇ ਪੱਧਰ ਦੀਆਂ ਹੁੰਦੀਆਂ, ਮਾਲ ਤਕਰੀਬਨ ਆਊਟ ਆਫ ਸਟੇਟ ਦਾ ਹੁੰਦਾ, ਠੀਕ ਹੈ ਜੀ। ਸਾਰੀਆਂ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੀਆਂ ਮੱਝਾਂ ਹੁੰਦੀਆਂ ਨੇ, ਚੰਗੇ ਚੰਗੇ ਪਸ਼ੂ ਹੁੰਦੇ ਆ। ਰੇਟ ਭਾਅ ਪੜਦਾ ਉਸ ਅਕੋਰਡਿੰਗ ਜਿਹੜਾ ਦੋਸਤੋ ਜੇਕਰ ਆਪਾਂ ਨੋਟ ਕਰੀਏ ਤਾਂ ਮੱਝਾਂ ਝੋਟੀਆਂ ਦੇ ਅਕੋਰਡਿੰਗ ਜਿਹੜਾ ਰੇਟ ਭਾਅ ਪੜਤਾ ਹੁੰਦਾ, ਠੀਕ ਆ। ਸੋ ਪਸ਼ੂ ਅੱਜ ਤੁਹਾਨੂੰ ਆਪਾਂ ਘੱਟੋ ਘੱਟ ਵੀ 6 ਮੱਝਾਂ ਝੋਟੀਆਂ ਦਿਖਾਵਾਂਗੇ, ਸਾਰੀਆਂ ਤਾਜ਼ੀਆਂ ਸੂਈਆਂ ਨੇ ਜਾਂ ਗੱਭਣ ਆ, ਉਹ ਪੂਰੀ ਡਿਟੇਲ ਹੈ ਮੇਰੇ ਨਾਲ ਬਾਈ ਰਣਜੀਤ ਸਿੰਘ ਰਾਣਾ ਵੀਰ ਹੋਊਗਾ। ਜਿੱਦਾਂ ਕਿ ਪਿਛਲੀ ਵੀਡੀਓ ਦੇ ਵਿੱਚ ਹੀ ਆਪਾਂ ਦੱਸਿਆ ਸੀਗਾ ਪਸ਼ੂ ਵਪਾਰ ਦਾ ਕੰਮ ਆ, ਤੇ ਵਪਾਰ ਦਾ ਕੰਮ ਵੀ ਦੋਸਤੋ ਕਾਫੀ ਲੰਬੇ ਸਮੇਂ ਦਾ, ਠੀਕ ਆ ਜੀ। ਕਾਫੀ ਲੰਬੇ ਸਾਲਾਂ ਤੋਂ ਜਿਹੜੇ ਕੰਮ ਕਰਦੇ ਆ ਰਹੇ ਨੇ ਪਸ਼ੂ ਵਪਾਰ ਦੀ ਲਾਈਨ ਦੇ ਵਿੱਚ। ਤੇ ਮੱਝਾਂ ਝੋਟੀਆਂ ਬੜੀਆਂ ਸੋਹਣੀਆਂ ਪਸੰਦ ਆਉਣਗੀਆਂ ਤੁਹਾਨੂੰ। ਬਾਕੀ ਇੱਕ ਵਾਰੀ ਜਿਹੜੀ ਫਸਟਲੀ ਰਿਕੁਐਸਟ ਇਹ ਹੁੰਦੀ ਆ, ਚਵਾਈ ਵਾਲੇ ਪਸ਼ੂ 2 ਟਾਈਮ ਚੋਲੋ, 4 ਟਾਈਮ ਚੋਲੋ, ਤਸੱਲੀ ਆ। ਪਹਿਲਾਂ ਆਪਦੀ ਬੜੇ ਤਰੀਕੇ ਨਾਲ ਜਿਹੜੀ ਦੋਸਤੋ ਆਪਦਾ ਹੱਕ ਸਮਝ ਕੇ ਜ਼ਰੂਰ ਕਰ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ, ਸੁਣਦੇ ਆ ਬਾਈ ਤੋਂ ਕੀ ਡਿਟੇਲ ਹੈ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਆ ਜਾਓ। ਸਭ ਤੋਂ ਪਹਿਲਾਂ ਭਾਜੀ ਰਾਣਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਬਿਲਕੁਲ ਠੀਕ ਠਾਕ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ।
ਠੀਕ ਹੈ। ਅੱਛਾ ਭਾਜੀ, ਆਪਾਂ ਉਦੋਂ ਪਸ਼ੂ ਪਾਦੇ ਸੀਗੇ 5 6 6 7 ਨਗ ਸੀ ਉਦੋਂ ਵੇਖੇ ਸੀ, ਉਹਨਾਂ ਚੋਂ ਕਿੰਨੇ ਕੁ ਨਗ?
ਹਾਂਜੀ। ਹਾਂਜੀ, ਉਹਨਾਂ ਚੋਂ ਇੱਕ ਝੋਟੀ ਰਹਿੰਦੀ ਹੈ ਜੀ।
ਇੱਕ ਰਹਿੰਦੀ ਹੈ, ਠੀਕ ਆ।
ਹਾਂਜੀ।
ਤੇ ਅੱਜ ਕਿੰਨੀਆਂ ਝੋਟੀਆਂ ਮੱਝਾਂ ਆਪਣੇ ਕੋਲ ਹਾਜ਼ਰ ਆ?
6 ਆ ਜੀ ਅੱਜ ਆਪਣੇ ਕੋਲ।
6 ਆ। ਸੂਈਆਂ ਹੀ ਆ ਸਾਰੀਆਂ?
ਹਾਂਜੀ, ਸੁਆਰੀਆਂ ਸੂਈਆਂ ਤਾਜੀ।
ਸਾਰੀਆਂ ਸੂਈਆਂ ਤਾਜ਼ੀਆਂ, ਠੀਕ ਹੈ।
ਹਾਂਜੀ।
ਤੇ ਸੂਏ ਉਹੀ ਪਹਿਲੇ, ਦੂਜੇ, ਤੀਜੇ, ਦੂਜੇ ਆ,
ਬਸ ਇੱਕ ਝੋਟੀ ਪਹਿਲਾਂ ਨਾ ਤੇ ਦੂਜੀਆਂ ਇਹ ਪੰਜੇ ਹੀ ਦੂਜਣਾ।
ਦੂਜਣਾ ਹੀ ਆ ਸਾਰੀਆਂ।
ਹਾਂਜੀ।
ਤੇ ਆਉਂਦੀਆਂ ਵੀ ਆਪਣੇ ਕੋਲ ਦੂਜੇ ਦੂਜੇ ਸੂਏ ਹੀ ਸਾਰੀਆਂ।
ਹਾਂਜੀ ਹਾਂਜੀ ਹਾਂਜੀ, ਤੇ ਜੇ ਕੋਈ ਆਉਂਦੀ ਆ ਤੇ ਦੂਜੇ ਦਾ ਕੀ ਬਸ।
ਲਓ ਜੀ, ਪਹਿਲਾਂ ਇੱਕ ਝੋਟੀ ਦੋਸਤੋ ਦਿਖਾ ਦਾਂਗੇ, ਬਾਕੀ ਜਿੰਨੇ ਵੀ ਪਸ਼ੂ ਹੋਣਗੇ ਸਾਰੇ ਦੂਜੇ ਦੂਜੇ ਸੂਏ ਝੋਟੀਆਂ ਤੇ ਪਸੰਦ ਆਉਣਗੀਆਂ ਤੁਹਾਨੂੰ। ਕੱਦ ਬੁੱਤ ਇੱਕ ਵਾਰੀ ਦੱਸ ਦਿੰਦੇ ਆ, ਸਾਰੀਆਂ ਦੇ ਫੁੱਲ ਬਟਾ ਫੁੱਲ ਵੱਡੇ ਆ। ਕੋਈ ਸਮੱਧਰ, ਕੋਈ ਮੀਡੀਅਮ ਛੋਟੀ ਹਾਈਟ ਦੀ ਝੋਟੀ ਨਹੀਂ ਤੁਹਾਨੂੰ ਵੇਖਣ 'ਚ ਮਿਲੂਗੀ। ਇੱਕ ਤੋਂ ਇੱਕ ਵੱਧ ਕੇ ਆ, ਜਿਵੇਂ ਜਿਵੇਂ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਸਮਝ ਆਉਂਦੀ ਜਾਊ ਗੱਲਬਾਤ। ਆ ਜਾਓ ਜੀ, ਸ਼ੁਰੂਆਤ ਕਿਹੜੇ ਪਾਸੇ ਕਰੀਓ ਅੱਜ? ਆ ਜਾਓ ਜੀ, ਇਧਰੋਂ ਕਰ ਲਓ ਜੀ, ਠੀਕ ਆ। ਸੋ ਪਹਿਲੇ ਨੰਬਰ ਤੋਂ ਦੋਸਤੋ ਇਧਰੋਂ ਸ਼ੁਰੂਆਤ ਕਰ ਲੈਂਦੇ ਆ ਇੱਕ ਪਾਸਿਓਂ। ਤੇ ਆਹ ਵੇਖੋ ਜੀ, ਕੀ ਡਿਟੇਲ ਆ ਜੀ ਇਸ ਪਹਿਲੇ ਨੰਬਰ ਵਾਲੀ ਝੋਟੀ ਦੀ?
ਇਹ ਵੀਰ ਜੀ ਦੂਜਾ ਸੂਆ ਵਾ।
ਅੱਛਾ ਜੀ,
ਅੱਜ ਇਹਨੂੰ ਸੂਈ ਨੂੰ 10-11 ਦਿਨ ਹੋਏ ਆ।
10 11 ਦਾ,
ਹਾਂਜੀ, ਇਸ ਵੇਲੇ 12 ਤੋਂ 13 ਕਿਲੋ ਇਹਦੇ ਕੋਲ ਦੁੱਧ ਵਾ।
ਠੀਕ ਆ ਜੀ।
ਅਜੇ ਮੈਲੇ ਤੇ ਨਹੀਂ ਆਈ ਏ।
ਆਹ
ਹਾਂਜੀ, ਦੁੱਧ ਮੈਂ ਦੇ ਦੂਗੀ 14 ਤੋਂ 15 16 ਕਿਲੋ ਦੇ ਨੇੜੇ ਜਾਊਗੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਬੱਚੇ ਦੇ ਥੱਲੇ
ਇੱਕ ਬਸ ਇੱਕ ਮੈਂ ਦੀ ਕੱਟੀ ਆ, ਬਸ ਸਾਰੇ ਹੀ ਕੱਟੇ ਪਏ ਆ।
ਬਾਕੀ ਸਾਰੇ ਕੱਟੇ ਆ, ਤੇ ਦੱਸਣੇ ਵੀ ਸੌਖੇ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਕੱਟੀ ਆ, ਜਿਹੜੀ ਕੱਟੀ ਹੋਈ ਉਹ ਦੱਸ ਦਾਂਗੇ, ਬਾਕੀ ਦੋਸਤੋ ਸਾਰੀਆਂ ਵਿਖਾਵਾਂਗੇ। ਜੇ ਕੋਈ ਦੱਸਣੋਂ ਰਹਿ ਜਾਏ ਜਾਂ ਵਿਖਾਉਣੋਂ ਰਹਿ ਜਾਏ ਤੇ ਉਹ ਕੱਟਾ ਸਮਝ ਲਓ ਵੀ ਮਗਰ ਕੱਟਿਆ, ਤੇ ਇੱਕ ਕੱਟੀ ਦੱਸ ਦਾਂਗੇ, ਠੀਕ ਆ।
ਐਸ ਝੋਟੀ ਦੀ ਸਿਰਫ ਕੱਟੀ ਆ ਜੀ।
ਤੇ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਉਂਦੇ ਆ, ਹਾਈਟ, ਕੱਦ, ਵੇਲ ਵੇਖੋ ਜੀ, ਠੀਕ ਆ ਜੀ। ਵੇਲ ਵੇਖੋ, ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ। ਤੇ ਝੋਟੀ ਦੇ ਆਹ ਥਣ ਥੁਣ ਸਪੇਸ ਆ ਵੇਖੋ, ਆਹ ਲਓ ਜੀ, ਤੋਰ ਦਿੰਦੇ ਆ ਬਾਕੀ। ਅੱਛਾ, ਸੂਆ ਦੂਜਾ ਦੱਸਦਾ ਜੀ, ਕੋਈ 10 ਕੁ ਦਿਨ ਤੇ ਦੁੱਧ ਵੀ ਇੰਨਾ ਹੀ ਹਾਜ਼ਰ।
ਦੂਜਾ ਸੂਆ ਜੀ। ਹਾਂਜੀ, 10 ਤੋਂ 11 ਦਿਨ ਹੋਇਆ ਅੱਜ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
12 ਤੋਂ 13।
12 ਤੋਂ 13 ਦੋਸਤੋ ਦੁੱਧ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ। ਸੋ ਅਡਰ ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਕਾਫੀ ਸੋਹਣੀ ਆ ਦੋਸਤੋ। ਠੀਕ ਹੈ ਜੀ। ਇੱਕ ਸਪੈਸ਼ਲ ਜਿਹੜਾ ਦੋਸਤੋ, ਜਿਹੜੇ ਵੀਰ ਇਹੋ ਜਿਹੇ ਪਸ਼ੂ ਖਰੀਦਣਾ ਚਾਹੁੰਦੇ ਆ, ਇੱਕ ਸਪੈਸ਼ਲ ਫਾਰਮ ਆ ਜਿੱਥੇ ਬਿਲਕੁਲ ਇੱਕੋ ਜਿਹੇ ਤੁਹਾਨੂੰ ਰੰਗ ਢੰਗ ਵਾਲੇ ਪਸ਼ੂ ਵੇਖਣ ਦੇ ਵਿੱਚ ਮਿਲਣਗੇ। ਬਿਲਕੁਲ ਇਹੋ ਜਿਹੇ ਪਸ਼ੂ ਲਿਆਉਣ ਦੇ ਵਿੱਚ ਬਲੀਵ ਬਾਈ ਰਾਣਾ ਕਰਦਾ ਤੇ ਪਸ਼ੂ ਜਿਹੜੇ ਆ ਵੱਡੇ ਆ, ਚੋਟੀ ਦੇ ਟੌਪ ਟੌਪ ਦੇ ਪਸ਼ੂ ਇਸੇ ਤਰ੍ਹਾਂ ਦੇ ਆਉਂਦੇ ਆ। ਠੀਕ ਹੈ ਜੀ। ਬਾਕੀ ਇਸ ਝੋਟੀ ਦੇ ਕੋਲ ਹਾਜ਼ਰ ਦੁੱਧ ਜਿਹੜਾ 13 ਕਿਲੋ ਆ, ਜਿਹੜੀ ਕਿਸੇ ਵੀਰ ਨੇ ਚੁਆਈ ਕਰਨੀ। ਤੇ ਘੱਟੋ ਘੱਟ ਸਮਰੱਥਾ ਦੀ ਗੱਲ ਕਰ ਲਈਏ, ਕੈਪੇਬਿਲਿਟੀ ਦੀ ਗੱਲ ਕਰ ਲਈਏ ਤੇ 15 ਲੀਟਰ ਦੀ ਜਿਹੜੀ ਆ ਦੋਸਤੋ ਇਹਦੀ ਕਪੈਸਿਟੀ ਰਹਿਣ ਵਾਲੀ ਆ। ਠੀਕ ਹੈ। ਆਹ ਦੇਖੋ ਜੀ, ਲਓ ਜੀ, ਇਹ ਤਾਂ ਮੁੱਲ ਭਾਜੀ ਫਿਰ ਕੀ?
ਇਹਦਾ ਮੁੱਲ ਜੀ 1,40,000।
1,40,000।
ਹਾਂਜੀ।
ਦੁੱਧ ਚਵਾ ਦੂ 15।
ਮਹਾਰਾਜ, ਜੇ ਤੇ ਲੋਕਾਂ ਨੂੰ ਕਹੀਏ ਤੇ ਭਾਵੇਂ 18 ਕਹੀ ਜਾਈਏ, ਪਰ ਇਸ ਵੇਲੇ ਜਿਹੜਾ 12 ਤੋਂ 13 ਕਿਲੋ ਦੁੱਧ ਆ, ਪਰ ਮੈਂ ਜਿਹੜਾ ਰੋਗ ਪੁਣਾ ਵਾ, ਸਨਾਪ ਵਾ, ਨਸਲ ਵਾ, ਇਹਨੂੰ 15-16 ਕਿਲੋ ਦੁੱਧ ਦੇਣਾ ਚਾਹੀਦਾ ਵਾ।
ਹਾਂ ਹਾਂ
ਹਾਂਜੀ
ਲਓ ਜੀ, ਦੁੱਧ ਦੋਸਤੋ ਵੈਸੇ ਕਪੈਸਿਟੀ 15-16 ਲੀਟਰ ਦੀ ਆ, ਚੰਗੀ ਸੇਵਾ ਕਰ ਲਓਗੇ ਜਿਹੜਾ ਵੀਰ ਤਾਂ ਦੁੱਧ ਵੱਧ ਵੀ ਤੁਸੀਂ ਪਾ ਸਕਦੇ ਹੋ। ਠੀਕ ਆ। ਤੇ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ, ਦੂਜੇ ਨੰਬਰ ਤੇ ਤੁਹਾਨੂੰ ਜਿਹੜੀ ਆਹ ਝੋਟੀ ਵਿਖਾ ਦਿੰਦੇ ਆਪਾਂ, ਆਹ ਵੇਖੋ। ਅੱਛਾ ਵੀਰ ਜੀ, ਜਿਹੜੀ ਆਪਣੇ ਕੋਲ ਦੂਜੇ ਨੰਬਰ ਤੇ ਝੋਟੀ ਹੈ, ਇਹ ਸੂਆ ਦੂਜੇ ਸੂਏ ਆ।
ਜੀ। ਇਹਦਾ ਵੀ ਦੂਜਾ ਸੂਆ ਜੀ। ਇਹਦੇ ਥੱਲੇ ਇਸ ਵੇਲੇ ਮਗਰ ਕੱਟੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਆ, ਮਗਰ ਕੱਟੀ ਹੈ ਦੋਸਤੋ, ਦੂਜਾ ਸੂਆ, ਦਿਨ ਇਹਨੂੰ ਵੀ ਤਕਰੀਬਨ ਇੰਨੇ ਕੀ ਮੰਨੀਏ 20 ਦਿਨ।
ਨਹੀਂ ਜੀ, ਇਹਨੂੰ 20 ਦਿਨ ਹੋ ਗਏ ਆ। ਹਾਂਜੀ, ਇਹਨੂੰ 20 ਦਿਨ ਹੋ ਗਏ।
ਲਓ ਜੀ, 20 ਦਿਨ ਦੋਸਤੋ ਇਹਨੂੰ ਹੋ ਗਏ ਆ। ਠੀਕ ਹੈ ਜੀ। ਤੇ ਝੋਟੀ ਤੁਸੀਂ ਵੇਖੋ, ਸਿੰਗੀ ਵੇਖੋ, ਜਿਵੇਂ ਆਪਾਂ ਕਹਿੰਦੇ ਨੇ ਵੀ ਰੁਪਈਆ ਨਹੀਂ ਵਿੱਚੋਂ ਦੀ ਨਿਕਲਦਾ, ਵੀ ਇਹੋ ਜਿਹਾ ਸਿੰਗਾ ਬਿਲਕੁਲ ਐਨ ਖੁੱਤੀ 'ਚ ਲੱਗਾ।
ਇਹ ਮੈਂ ਕੱਲ੍ਹ ਹੀ ਆਈ ਆ, ਅਜੇ ਥਕਾਵਟ ਥਕੂਵਟ ਦੇ ਵਿੱਚ ਪਈ ਆ।
ਠੀਕ ਹੈ ਜੀ। ਲਓ ਜੀ, ਖੋਲ ਕੇ ਦਿਖਾਈਏ। ਤੇ ਦੁੱਧ ਹੁਣ ਕਿੰਨਾ ਚਵਾ ਦੂਗੀ ਜੀ ਇਹ?
ਦੁੱਧ ਦੀ 13 ਤੋਂ 14 ਕਿਲੋ ਹੋਣਾ ਇਹਦੇ ਕੋਲ।
13।
ਹਾਂਜੀ, ਦੁੱਧ ਜ਼ਿਆਦਾ ਸੀ।
ਸੂਆ ਦੂਜਾ ਦੱਸਦਾ ਕਿ ਪਹਿਲਣ ਝੋਟੀ?
ਨਹੀਂ, ਦੂਜਾ ਸੂਆ ਜੀ, ਦੂਜਾ ਸੂਆ ਵਾ।
ਦੂਜਾ।
ਦੁੱਧ 14 ਤੋਂ 15 ਕਿਲੋ ਸੀਗਾ ਇਹਦੇ ਕੋਲ, ਥੋੜਾ ਜਿਹਾ ਆਉਣ ਦਾ ਕਰਕੇ ਨਾ, ਸਫ਼ਰ ਦਾ ਕਰਕੇ।
ਹਾਂ ਹਾਂ, ਲਓ ਜੀ, ਆਹ ਦੇਖੋ। ਠੀਕ ਹੈ ਜੀ। 20 ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਇਸ ਝੋਟੀ ਨੂੰ, ਦੂਜਾ ਸੂਆ। ਬਾਕੀ ਤੁਸੀਂ ਪਿੱਠ ਪੁਟਾ ਵੇਖ ਸਕਦੇ ਹੋ ਵੀ ਰਾਜੀ ਕਿੱਡੀ ਆ, ਫੁੱਲ ਬਟਾ ਫੁੱਲ ਵੱਡੀ ਹਾਈਟ, ਵੇਲ ਵੂਲ ਕਾਫੀ ਜ਼ਿਆਦਾ ਸੋਹਣੀ ਆ, ਹਵਾਨੇ ਦਾ ਸਟਰਕਚਰ ਕਾਫੀ ਸੋਹਣਾ। ਠੀਕ ਹੈ ਜੀ। ਤੇ ਬਾਕੀ ਟਾਈਮ ਜਿਹੜਾ ਦੋਸਤੋ ਇੱਕ ਵਾਰੀ ਤੁਸੀਂ ਜ਼ਰੂਰ ਨੋਟ ਕਰ ਲਓ, ਕਿਉਂਕਿ ਚਵਾਈ ਦਾ ਟਾਈਮ ਜਿਹੜਾ ਬਿਲਕੁਲ ਸ਼ਾਮ ਨੂੰ ਆ, 6 ਤੋਂ 6 ਜਾਂ 7। ਬਾਕੀ ਹੁਣ ਟਾਈਮ ਜਿਹੜਾ ਤਕਰੀਬਨ ਕੋਈ 3 ਕੁ ਵਜੇ, 3:30 ਵਜੇ ਦਾ ਸਮਾਂ। ਆਹ ਦੇਖੋ, ਲਓ ਜੀ, ਠੀਕ ਆ। ਇਹਦਾ ਮੁੱਲ ਫਿਰ ਭਾਜੀ ਕੀ ਰਹੂਗਾ?
ਇਹਦਾ ਸਰ ਮੁੱਲ 1,35,000।
1,35,000।
ਹਾਂਜੀ।
ਮਤਲਬ ਵੀ ਅੱਜ ਵੀ ਆਪਣੇ ਕੋਲ ਜਿਹੜਾ ਰੇਟ ਉਹ 1.25 ਲੱਖ ਤੋਂ ਉੱਪਰ ਉੱਪਰ ਹੀ ਚੱਲਣ ਵਾਲੇ ਆ।
ਹਾਂਜੀ, ਉਹ ਹੈਗੀਆਂ ਦੋ ਕੁ ਥੱਲੇ।
ਥੱਲੇ ਵੀ ਹੈਗੇ ਲੱਖ ਤੋਂ।
ਹਾਂਜੀ ਹਾਂਜੀ, ਹੈਗੀਆਂ।
ਅੱਛਾ ਜੀ, ਠੀਕ ਆ। ਹੁਣ 13 ਕਿਲੋ ਦੁੱਧ ਆਈ ਦੇ ਥੱਲੇ, ਠੀਕ ਆ ਜੀ।
ਹਾਂਜੀ, ਕੱਟੀ ਇਹਦੇ ਮਗਰ।
ਤੇ ਬੱਚਾ ਕੱਟੀ ਦੱਸਦੀ ਨਾ ਇਹਦੇ ਕੋਲੇ, ਇਹਦੇ ਥੱਲੇ ਕੱਟੀ, ਬਾਕੀ ਸਾਰੇ ਕੱਟੇ ਆ ਦੋਸਤੋ, ਠੀਕ ਆ।
ਹਾਂਜੀ,
ਅਗਲੀ ਜਿਹੜੀ ਆਹ ਝੋਟੀ, ਇਹ ਕਿੰਨਵੇਂ ਸੂਏ ਆ ਜੀ?
ਇਹ ਵੀ ਦੂਜਾ ਸੂਆ ਜੀ।
ਇਹ ਵੀ ਦੂਜੇ ਸੂਏ ਆ। ਇਹਨੂੰ ਦਿਨ ਕਿੰਨੇ ਹੋ ਗਏ?
ਇਹਨੂੰ ਸੂਈ ਨੂੰ ਆਪਣੇ ਜੀ 28 ਨੂੰ ਵੀਡੀਓ ਬਣੀ ਸੀਗੀ ਤੇ ਆਪਣੇ 28 ਰਾਤ ਨੂੰ ਸੂਈ, 27 28 ਦੀ ਨੂੰ ਇਹ।
ਇਹ ਉਦੋਂ ਗੱਭਣ ਸੀ ਨਾ, ਉਹਦੇ ਸੂਈ ਸੀ।
ਨਹੀਂ, ਸੂਈ ਸੀ ਜੀ, ਇੱਕ ਦਿਨ ਦੀ ਬਸ, ਰਾਤ ਦੀ ਸੂਈ ਸੀ ਉਦੋਂ।
ਠੀਕ ਆ ਜੀ।
ਹਾਂਜੀ
ਇਹ ਪਿਛਲੀ ਵੀਡੀਓ ਦੇ ਵਿੱਚ ਵੀ ਦੋਸਤੋ ਪਾਈ ਸੀ ਤੇ ਇੱਕ ਦਿਨ ਦੀ ਸੂਈ ਸੀ, ਠੀਕ ਆ, ਇੱਕ ਰਾਤ ਹੀ ਹੋਈ ਸੀਗੀ।
ਹਾਂਜੀ
ਤੇ ਸੂਆ ਇਹ ਵੀ ਦੂਜਾ, ਤੇ ਹਾਈਟ ਕੱਦ ਤੁਸੀਂ ਵੇਖ ਲਓ, ਨਿੱਗਰ ਹੈਵੀ ਬਾਡੀ weight ਦੀ ਆ।
ਹਾਂਜੀ। ਇਸ ਵੇਲੇ 13-14 ਕਿਲੋ ਦੁੱਧ ਆਉਣਾ ਪਿਆ।
ਤੇ 13-14 ਕਿਲੋ ਦੁੱਧ, ਤੇ ਦਿਨ ਵੀ ਮੈਨੂੰ ਲੱਗਦਾ ਵੀ ਹਫ਼ਤੇ ਤੋਂ 10 ਕੁ ਦਿਨ ਨਹੀਂ ਹੋ ਗਏ ਪਾਈ,
ਹਾਂਜੀ, 10 ਦਿਨ 11 ਹੋ ਗਿਆ ਜੀ।
11 ਦਿਨ ਹੋ ਗਏ।
ਹਾਂਜੀ, ਲਓ।
ਲਿਆਓ ਜੀ ਖੋਲੋ। ਤੇ ਮਗਰ ਜਿਹੜਾ ਬੱਚਾ ਇਹਦੇ ਕੱਟਾ ਹੈ ਜੀ, ਮੇਲ ਕਾਫ ਆ, ਠੀਕ ਆ।
ਹਾਂਜੀ, ਘਟਾ। ਹਾਂਜੀ
ਬੱਚੇ ਦੋਸਤੋ ਜਿੰਨੀਆਂ ਤੁਹਾਨੂੰ ਮੱਝਾਂ ਘੱਟੋ ਘੱਟ 6 ਨਾ ਗਏ ਮੱਝਾਂ ਝੋਟੀਆਂ, ਠੀਕ ਆ ਜੀ। ਇਹਨਾਂ ਦੇ ਬੱਚੇ ਤੁਹਾਨੂੰ ਇੱਕ ਸਾਰ ਆਪਾਂ ਜਿਹੜੇ ਦਿਖਾ ਦਾਂਗੇ, 5 5 6 ਦੇ 6 ਬੱਚੇ। ਸੋ ਬਾਹਰ ਕੱਢ ਕੇ ਇੱਕ ਵਾਰੀ ਦਿਖਾਉਣੇ ਆ। ਬਾਡੀ ਬਣਤਰ ਮੈਂ ਦੋਸਤੋ ਪਹਿਲਾਂ ਜ਼ਿਕਰ ਕਰਤਾ ਸੀਗਾ, ਮੈਂਸ਼ਨ ਕਰਤਾ ਸੀ ਵੀ ਹਾਈਟ ਕੱਦ ਬੇਲ ਪੱਖੋਂ ਵੇਖੋਗੇ ਤੇ ਹਰ ਝੋਟੀਆਂ ਮੱਝਾਂ ਇੱਕ ਤੋਂ ਇੱਕ ਵੱਧ ਹੈਗੀਆਂ ਨੇ, ਠੀਕ ਆ। ਸੋ ਬਾਕੀ ਏਰੀਆ ਵੀ ਜਿਹੜੇ ਕੋਈ ਵੀਰ ਦੂਰ ਨੇੜੇ ਵਾਲੇ ਵੀ ਉਹ ਵੀ ਆਪਾਂ ਜ਼ਿਕਰ ਕਰ ਦਿੰਦੇ ਆ। ਬਿਲਕੁਲ ਸਰਹਾਲੀ ਤੋਂ ਵੀ ਥੋੜ੍ਹੀ ਦੂਰੀ ਤੇ, ਹਰੀਕੇ ਪੱਤਣ ਤੋਂ ਵੀ ਥੋੜ੍ਹੀ ਦੂਰੀ ਆ, ਸਰਹਾਲੀ ਤੋਂ ਵੀ ਥੋੜ੍ਹੀ ਦੂਰੀ ਆ, ਤਰਨ ਤਾਰਨ ਵੀ ਤਕਰੀਬਨ ਥੋੜ੍ਹੀ ਦੂਰੀ ਤੇ ਹੈਗਾ, ਠੀਕ ਹੈ ਜੀ ਸ਼ਹਿਰ। ਤੇ ਬ੍ਰਹਮਪੁਰਾ ਪਿੰਡ ਆ ਇੱਕ ਪਾਸੇ, ਮੋਹਨਪੁਰਾ ਪਿੰਡ ਆ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਤੁਸੀਂ। ਆਹ ਦੇਖੋ ਜੀ, ਠੀਕ ਹੈ ਜੀ। ਅੱਛਾ ਰਣਜੀਤ ਵੀਰ ਜੀ, ਇਹਦੇ ਥੱਲੇ ਦੁੱਧ ਵੀ ਤਕਰੀਬਨ 12 13 13 ਹਾਜ਼ਰ ਹੀ ਹੈ ਬਿਲਕੁਲ ਜਿਹੜਾ ਹਨਾ।
ਹਾਂਜੀ ਹਾਂਜੀ, 12-13 ਕਿਲੋ ਦੁੱਧ ਹੋਣਾ ਇਸ ਵੇਲੇ। ਹਾਂਜੀ ਹਾਂਜੀ ਹਾਂਜੀ, ਮੈਂ ਅੱਜ ਚੱਲ ਪਈ ਉਤਰ ਮਾਰਨ ਦਾ ਵੀ ਇਹ।
ਹਾਂ ਠੀਕ ਹੈ।
ਹਾਂਜੀ,
ਤੇ ਕੀ ਮੁੱਲ ਕੀ ਰਹੂਗਾ ਇਹਦਾ?
ਇਹਦਾ ਮੁੱਲ 1.35 ਇਹਦਾ ਵੀ, 30 ਦੀ ਹੋਊਗੀ ਇਹ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
1.35। ਹਾਂ ਨਾ, 1.30। 1.35 ਮੁੱਲ ਆ ਦੋਸਤੋ, ਤੇ 1.30 ਜਿਹੜਾ ਲੈਣ ਦੇਣ ਵਾਲੀ ਗੱਲਬਾਤ। 1.30 ਦੇ ਵਿੱਚੋਂ ਵੀ ਜੇ ਕੋਈ ਛੋਟ ਛੱਪੇ ਦੀ ਗੱਲ ਕਰ ਲਈ ਉਹ ਮੌਕੇ ਦੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਹੋ ਜੂ ਹੋ ਜੂ ਹੋ ਜੂ।
ਇਸ ਤੋਂ ਬਾਅਦ ਅਗਲੀ ਜਿਹੜੀ ਆਹ ਝੋਟੀ ਆਪਾਂ ਤੁਹਾਨੂੰ ਦਿਖਾਉਣੇ ਆ, ਪਹਿਲਣ ਝੋਟੀ ਅਗਲੀ ਦਿਖਾ ਰਹੇ ਆ, ਚੌਥਾ ਨੰਬਰ ਆ, ਵੇਰਵਾ ਪਾ ਦਿੰਦੇ ਆ ਦੋਸਤੋ।
ਇਹ ਪਲੂਣ ਹੈ ਜੀ, ਪਹਿਲਾ ਸੂਆ।
ਹਾਈਟ ਕੱਦ ਇਹ ਵੀ ਫੁੱਲ ਬਟਾ ਫੁੱਲ ਵੱਡੀ ਹਾਈਟ ਆ, ਬਾਕੀ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਠੀਕ ਆ ਜੀ। ਤੇ ਥੋੜ੍ਹੀ ਜਿਹੀ ਬੈਕ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਥਣ ਥੁਣ ਵੇਖੋ ਤੁਸੀਂ, ਕੱਲਾ ਕੱਲਾ ਨਖੇੜ ਦੇ ਵਿੱਚ ਥਣ ਵੀ ਆ ਪ੍ਰੋਪਰ ਵੇਖੋ, ਠੀਕ ਆ। ਬੱਚਾ ਇਹਦੇ ਥੱਲੇ ਵੀ ਮੇਲ ਕਾਫ ਆ, ਤੇ ਇਹਨੂੰ ਸਮਾਂ ਕਿੰਨਾ ਹੋਇਆ ਸੂਈ ਨੂੰ?
ਇਹਨੂੰ ਵੀ ਸੂਈ ਨੂੰ ਅੱਜ ਜੀ ਪੰਜਵਾਂ ਛੇਵਾਂ ਦਿਨ ਹੀ ਹੋਇਆ ਇਹਨੂੰ ਤੇ।
ਹਫਤਾ ਮੰਨ ਲਈਏ ਹੈਂ।
ਹਾਂਜੀ,
ਤੇ ਹਫਤੇ ਤੇ ਹੁਣ ਆਪਾਂ ਜੇਕਰ ਕਾਊਂਟ ਕਰਕੇ ਦੁੱਧ ਕਿੰਨਾ ਜੀ ਆਪਾਂ ਚਵਾਵਾਂਗੇ ਜਿਹੜਾ?
ਦੁੱਧ ਜੀ ਜਿਹੜਾ 10 ਤੋਂ 11 ਕਿਲੋ ਹੋਣੇ ਤੋਂ।
10 ਤੋਂ 11 ਕਿਲੋ।
ਹਾਂਜੀ
ਲਓ ਜੀ, 10 ਤੋਂ 11 ਕਿਲੋ ਦੁੱਧ ਆ। ਬਾਕੀ ਫੇਸ ਕੁਆਲਿਟੀ ਵੇਖੋ ਜੀ, ਸਿੰਗਾਂ ਦੀ ਬਣਤਰ ਵੇਖੋ, ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ। ਓਵਰਆਲ ਜੇਕਰ ਆਪਾਂ ਗੱਲ ਕਰ ਲਈਏ, ਹੈ ਬਿਲਕੁਲ ਬਲੈਕ ਹੀ ਆ, ਕੁਝ ਕੁ ਜਿਹੜੇ ਪਿੱਛੋਂ ਦੋਸਤੋ ਵਾਈਟ ਵਾਲ ਹੈਗੇ ਪੂਛ ਮਿਲ ਜਾਣਗੇ। ਇਹ ਵੈਸੇ ਮੋਹਰਾ ਦੇ ਵਿੱਚ ਹੀ ਝੋਟੀ ਆ ਗਈ ਨਾ ਸਾਰੀ।
ਹਾਂਜੀ ਹਾਂਜੀ ਹਾਂਜੀ, ਪਿਓਰ ਮੋਰਾ ਪਿਆ।
ਲਓ ਜੀ, ਠੀਕ ਹੈ ਜੀ।
ਇੱਕ ਹਫ਼ਤੇ ਦੀ ਦੋਸਤੋ ਇਹ ਸੂਈ ਆ, ਠੀਕ ਆ, ਝੋਟੀ। ਸੋ ਸੂਆ ਪਹਿਲਾ ਆਹ ਦੇਖੋ। ਜੇਕਰ ਦੋਸਤੋ ਆਪਾਂ 6 ਝੋਟੀਆਂ ਜਾਂ 6 ਮੱਝਾਂ ਇਸ ਘਰੋਂ ਤੁਹਾਨੂੰ ਦਿਖਾ ਰਹੇ ਹਾਂ ਤੇ ਐਵੇਂ ਲੱਗੇਗਾ ਵੀ ਜਿਵੇਂ ਇੱਕੋ ਝੋਟੀ ਆ ਜਾਂ ਇੱਕ ਮੱਝ ਆ ਦੂਜੇ ਸੂਬੇ ਜਾਂ ਇੱਕ ਝੋਟੀ ਆ, ਬਿਲਕੁਲ ਉਹੀ ਆਪਾਂ ਰਿਪੀਟ ਵਾਰ-ਵਾਰ ਦਿਖਾ ਰਹੇ ਹਾਂ, ਕਿਉਂਕਿ ਇੱਕੋ ਜਿਹੇ ਕੱਦ ਬੁੱਤ ਨੇ, ਇੱਕੋ ਜਿਹਾ ਬਾਡੀ ਸਟਰਕਚਰ, ਇੱਕੋ ਜਿਹੇ ਥਣ ਲੇਵੇ। ਤੇ ਮਿਲਕਿੰਗ ਦੀ ਗੱਲ ਕਰ ਲਈਏ ਤੇ ਤਕਰੀਬਨ ਉਹ ਵੀ ਕੋਈ 10 ਦਿਨਾਂ ਦੀ ਸੂਈ ਦੀ, ਚਾਹੇ 15 ਚਾਹੇ 20 ਦਿਨਾਂ ਦੀ ਸੂਈ ਥੱਲੇ 12 13 12 13 ਲੀਟਰ ਮਿਲਕਿੰਗ ਵੀ ਸੇਮ ਹੀ ਆ, ਠੀਕ ਆ ਜੀ, ਕੋਈ ਜ਼ਿਆਦਾ ਫਰਕ ਨਹੀਂਗਾ। ਬਾਕੀ ਪੀਕ ਤੇ ਜੇਕਰ ਆਪਾਂ ਗੱਲ ਕਰ ਲਈਏ ਕੋਈ ਮਹੀਨੇ 25 ਦਿਨਾਂ ਤੇ, ਉਹ ਦੋਸਤੋ ਸੇਵਾ ਤੁਸੀਂ ਕਰ ਲਓਗੇ ਤੇ ਉਹ ਕਿੱਥੇ ਦੁੱਧ ਚਲਾ ਜਾਊਗਾ ਉਹ ਆਉਣ ਵਾਲਾ ਸਮਾਂ ਦੱਸ ਦੂਗਾ, ਠੀਕ ਹੈ ਜੀ। ਅੱਛਾ, ਇਹਦਾ ਭਾਜੀ ਹੁਣ ਦੁੱਧ ਕਿੰਨਾ ਆਪਾਂ ਪਹਿਲਣ ਦਾ?
ਇਹਦਾ ਜੀ ਦੁੱਧ ਹੋਊ ਤੇ ਜ਼ਿਆਦਾ ਤੁਸੀਂ 10 ਤੋਂ 11 ਕਿਲੋ ਗਿਣੋ, ਜ਼ਿਆਦਾ ਹੀ ਹੋਊਗਾ ਦੁੱਧ ਤੇ।
ਬਿਲਕੁਲ ਜਿਹੜਾ ਇੱਥੇ ਆ ਕੇ ਕਿਸੇ ਨੇ ਚੋ ਲੈਣਾ 10 ਕੇ।
ਹਾਂਜੀ, 10 ਤੋਂ 11 ਕਿਲੋ ਐ ਨੈਟ, ਕੋਈ ਗੱਲ ਨਹੀਂ।
ਤੇ ਕੀ ਰਹੂਗਾ ਮੁੱਲ ਇਹਦਾ?
ਇਹਦਾ ਜੀ 1.5 ਹੋਊ 95 ਦੀ,
ਅੱਛਾ, 1.5 ਡਿਮਾਂਡ ਆ ਤੇ 1.95 ਜਿਹੜਾ ਲੈਣ ਦੇਣ ਉਹ 1.95 ਆ, ਇਕੱਲਾ 95 ਆ ਜੀ, ਠੀਕ ਆ ਜੀ, 1.5 ਡਿਮਾਂਡ ਆ, ਠੀਕ ਆ।
ਮੇਰਾ 95।
ਸੋ ਆਹ ਦੇਖੋ ਜੀ, ਲਓ ਜੀ, 1.5 ਮੁੱਲ ਆ ਦੋਸਤੋ ਤੇ 95,000 ਦੀ ਜਿਹੜੀ ਆ ਹਾਂ ਨਾ ਜੈਸ ਨੂੰ ਆ, ਠੀਕ ਆ। ਝੋਟੀ ਕੱਦ ਕਾਠ ਦੀ ਪੂਰੀ ਵੱਡੀ ਆ, ਕੋਈ ਸਮੱਧਰ ਛੋਟਾ ਪਸ਼ੂ ਹੋਇਆ, ਮੀਡੀਅਮ ਹੋਇਆ, ਉਹ ਵੀ ਦੱਸਿਆ ਜਾਊਗਾ ਵੀਡੀਓ ਦੇ ਵਿੱਚ। ਮਗਰ ਇਹਦੇ ਕੱਟਾ ਸੀਗਾ। ਇਸ ਤੋਂ ਬਾਅਦ ਇੱਕ ਜਿਹੜੀ ਤੁਹਾਨੂੰ ਪੰਜਵੇਂ ਨੰਬਰ ਤੇ ਆਪਾਂ ਅਗਲੀ ਇਹ ਮੱਝ ਦਿਖਾਉਣ ਜਾ ਰਹੇ ਹਾਂ। ਮੂੰਹ ਮੱਥਾ ਵੇਖੋ ਜੀ, ਝੋਟੀ ਆ ਦੂਜੇ ਸੂਏ, ਦੂਜਾ ਸੂਆ ਸੂਈ ਹੈ ਜੀ।
ਹਾਂਜੀ, ਇਹ ਵੀ ਦੂਜਾ ਸੂਆ ਜੀ। ਹਾਂਜੀ ਹਾਂਜੀ,
ਤਾਂ ਦਿਨ ਇਹਨੂੰ ਕਿੰਨੇ ਹੋ ਗਏ ਵੀਰ ਜੀ?
ਇਹਨੂੰ ਸੂਈ ਨੂੰ ਵੀ ਅੱਜ 6ਵਾਂ 7ਵਾਂ ਦਿਨ ਹੀ ਹੈ ਜੀ।
ਅੱਜ 6ਵਾਂ 7ਵਾਂ ਦਿਨ ਇਹਨੂੰ ਵੀ ਜਿਹੜਾ ਦੋਸਤੋ ਹੋ ਗਿਆ, ਠੀਕ ਆ, ਹਫਤਾ ਤੁਸੀਂ ਮੰਨ ਲਓ, ਹਫਤਾ ਸਮਾਂ ਹੋ ਗਿਆ।
ਹਾਂਜੀ,
ਬਾਕੀ ਥਣ ਥੁਣ ਦੀ ਵੰਡ ਵੁੰਡ ਵੇਖ ਸਕਦੇ ਹੋ। ਆ ਜੀ, ਠੀਕ ਹੈ। ਤੇ ਬੱਚਾ ਇਹਦੇ ਥੱਲੇ ਮੇਲ ਕਾਫ ਆ, ਇਹਦੇ ਥੱਲੇ ਵੀ ਕੱਟਾ, ਠੀਕ ਹੈ ਜੀ। ਤੇ ਇਹ ਹਫਤੇ ਦੀ ਸੂਈ ਆ, ਸੂਆ ਦੂਜਾ। ਤੇ ਦੁੱਧ ਹੁਣ ਕਿੰਨਾ ਚਵਾ ਦਾਂਗੇ ਜੀ?
ਦੋ ਜੀ, ਇਹ ਤੋਂ 10 ਕਿਲੋ ਲਾਓ ਤੁਸੀਂ, ਇਹ ਤੋਂ ਵੀ ਉੱਤੇ ਹੀ ਹੋਊਗਾ।
10 ਕਿਲੋ, ਠੀਕ ਹੈ ਜੀ।
ਹਾਂਜੀ,
ਲਿਆਓ ਵੀਰ ਜੀ, ਇਹ ਵੀ ਖੋਲ ਕੇ ਦਿਖਾ ਦਈਏ। 10 ਕਿਲੋ ਆ। ਬਾਕੀ ਪਿੱਠ ਪੁੱਠੇ ਦੀ ਤੁਸੀਂ ਆ ਵੇਖ ਲਓ ਦੋਸਤੋ, ਠੀਕ ਹੈ, ਨਿੱਗਰ ਤੇ ਬਿਲਕੁਲ ਪਿੰਡਾ ਵੀ ਬਹੁਤ ਵਧੀਆ, ਪਤਲਾ ਪਿੰਡਾ। ਆਹ ਦੇਖੋ ਫੇਸ ਕੁਆਲਿਟੀ, ਮੂੰਹ ਮੱਥਾ ਸਾਰਾ ਕੁਝ ਵੇਖ ਕੇ ਚੈੱਕ ਕਰੋ। ਬਾਕੀ ਪਸ਼ੂ ਵੀ ਦੋਸਤੋ ਇਸੇ ਤਰ੍ਹਾਂ ਦੇ ਆਉਣੇ ਆ, ਪਹਿਲਾਂ ਵੀ ਇਸੇ ਤਰ੍ਹਾਂ ਦੇ ਆਉਂਦੇ ਰਹੇ ਆ। ਚੰਗਾ ਪਸ਼ੂ ਆਉਣਾ, ਠੀਕ ਹੈ ਜੀ, ਸਾਫ ਸੁਥਰਾ ਪਸ਼ੂ ਆ। ਬਾਡੀ ਬਣਤਰ ਵੱਲੋਂ ਵੇਖ ਲਈਏ, ਥਣ ਲੇਵੇ ਵੱਲੋਂ ਵੇਖ ਲਈਏ ਤੇ ਸਾਫ ਸੁਥਰੇ ਪਸ਼ੂ ਆ। ਜਿਹੜੇ ਮੇਰੇ ਵੀਰ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਇੱਕ ਪਿਛਲੀ ਵੀਡੀਓ ਆਪਾਂ ਅਪਲੋਡ ਕੀਤੀ ਸੀ ਅੱਜ ਤੋਂ 10 ਕੁ ਦਿਨ, ਹਫਤਾ ਪਹਿਲਾਂ, ਉਹਦੇ ਵਿੱਚ ਵੀ ਜਿਹੜੇ ਦੋਸਤੋ ਪਸ਼ੂ ਬਿਲਕੁਲ ਰਲਦੇ ਮਿਲਦੇ ਆ, ਕਿਉਂਕਿ ਇੱਕੋ ਜਿਹੀ ਕੁਆਲਿਟੀ ਲਿਆਉਣ ਦੇ ਵਿੱਚ ਭਾਜੀ ਰਣਜੀਤ ਸਿੰਘ ਰਾਣੇ ਦੀ ਗੱਲ ਕਰ ਲਈਏ, ਇੱਕੋ ਜਿਹੇ ਪਸ਼ੂ ਲਿਆਉਣ ਦੇ ਵਿੱਚ ਵਿਸ਼ਵਾਸ ਰੱਖਦੇ ਆ ਵੀ ਇੱਕੋ ਜਿਹੀ ਕੁਆਲਿਟੀ ਆ ਲਿਆ ਕੇ ਸਾਹਮਣੇ ਤੁਹਾਡੇ ਪੇਸ਼ ਕੀਤੀ ਜਾਵੇ, ਠੀਕ ਹੈ। ਸੋ ਜਿਹੜੇ ਵੀਰ ਕੋਈ ਦੂਰ ਦੁਰਾਡੇ ਲੈਣ ਜਾਂਦੇ ਆ, ਉਹਨਾਂ ਨੂੰ ਬਿਲਕੁਲ ਜਿਹੜਾ ਇਸ ਸੈਂਟਰ ਪੁਆਇੰਟ ਦੇ ਵਿੱਚੋਂ ਜਿਹੜੇ ਪਸ਼ੂ ਮਿਲ ਜਾਣ, ਠੀਕ ਆ। ਆਹ ਦੇਖੋ, ਤੇ 10 ਕਿਲੋ ਜਿਹੜਾ ਬਿਲਕੁਲ ਹਾਜ਼ਰ। ਤੇ ਮੁੱਲ ਇਹਦਾ ਕੀ ਰਹੂਗਾ ਜੀ?
ਇਹਦਾ ਜੀ 1.10 ਲੱਖ ਦੀ ਹੋਊਗੀ।
1.10 ਲੱਖ ਦੀ ਹਾਂ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਲੱਖ ਦੀ ਪੂਰੇ ਦੀ ਦੋਸਤੋ ਜਿਹੜੀ ਹੈ ਯੈਸ ਨੋ ਆ, ਠੀਕ ਆ। 1,10,000 ਡਿਮਾਂਡ ਹੈ। ਤੇ ਥਣ ਥੁਣ ਬਹੁਤ ਸੋਹਣੇ ਆ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਆਪਣੀ ਇਹ ਝੋਟੀ ਆ, ਇਹ ਵੀ ਸੂਆ ਦੂਜਾ ਹੀ ਹੈ ਜੀ।
ਇਹ ਵੀ ਦੂਜਾ ਸੂਆ ਜੀ।
ਇਹ ਸੂਈ ਹੈ ਨਾ ਵੀ?
ਇਹ ਕੱਲ ਰਾਤ ਦੀ ਸੂਈ ਹੈ ਜੀ।
ਕੱਲ ਰਾਤ ਦੀ ਸੂਈ ਹੈ ਜਸਟ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਜੇਰ ਜੂਰ ਵਧੀਆ ਪੈ ਗਈ,
ਬਿਲਕੁਲ ਸਾਫ ਸੁਥਰੀ।
ਠੀਕ ਹੈ ਜੀ।
ਹਾਂਜੀ
ਤੇ ਜੇਰ ਜੂਰ ਜਿਹੜੀ ਦੋਸਤੋ ਪ੍ਰੋਪਰ ਪਈ ਆ, ਦੂਜੇ ਸੂਏ ਝੋਟੀ ਸੂਈ ਆ ਤੇ ਰਾਜੀ ਫੁੱਲ ਵਜਨ ਲੋਡ, ਵੱਡੇ ਕੱਦ ਕੋਤ ਵਾਲੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਮਗਰ ਬੱਚਾ ਇਹਦੇ ਵੀ ਮੇਲ ਕਾਫ ਆ। ਤੇ ਬੌਲਾ ਕੋਈ ਦੋ ਡੰਗ ਦੀ ਚਵਾਈ ਹੋ ਗਈ ਹੈ ਜੀ।
ਹਾਂਜੀ। ਹੋ ਗਈ ਜੀ।
ਤੇ ਕਿੰਨਾ ਕੁ ਬੌਲਾ ਵੈਸੇ ਆਪਾਂ ਧਾਰ ਚਵਾਈ ਹੋ ਗਈ?
ਐਡੀਆ ਜਿਹੜਾ 10 ਕਿਲੋ ਬੋਲੀ ਤੋਂ ਸਟਾਰਟ ਆ ਜੀ ਇਹ।
ਅੱਛਾ, ਠੀਕ ਹੈ ਜੀ।
ਹਾਂਜੀ।
ਸੋ 10 ਕਿਲੋ ਬੌਲਾ।
ਦੁੱਧ ਦੇ ਦੂਗੀ ਝੋਟੀ 14-15 ਕਿਲੋ ਆਰਾਮ ਨਾਲ।
ਅੱਛਾ ਜੀ, ਲਓ ਖੋਲ ਕੇ ਵੀਰ ਜੀ ਦਿਖਾਓ ਇਹ ਵੀ, ਠੀਕ ਹੈ।
ਹਾਂਜੀ
ਲਾਸਟ ਦੇ ਵਿੱਚ ਆ ਦੋਸਤੋ ਇਹ ਝੋਟੀ, ਠੀਕ ਹੈ ਜੀ। ਤਕਰੀਬਨ ਸਾਰੀਆਂ 13 12 13 14 ਲੀਟਰ ਵਾਲੀਆਂ ਨੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਬੌਲੇ ਤੇ ਆ ਕੋਈ ਪਸ਼ੂ, ਬੌਲੇ ਤੇ ਆ ਕੋਈ 10 ਕੁ ਦਿਨਾਂ ਦੀ ਸੂਈ ਹੈ ਝੋਟੀ, ਕੋਈ 12 ਦੀ, 15 ਦੀ, ਇਸੇ ਵੰਡ ਨਾਲ ਪਸ਼ੂ ਅਜੇ ਸੂਏ ਨੇ ਤੇ ਤਾਜ਼ੇ ਨੇ ਸਾਰੇ, ਠੀਕ ਹੈ। ਜਿਹੜੇ ਵੀਰ ਬਿਲਕੁਲ ਤਾਜ਼ੇ ਸੂਏ ਸੂਏ ਪਸ਼ੂ ਲੱਭ ਰਹੇ ਹੋ ਤੁਸੀਂ, ਇਸ ਘਰੇ ਵਿਜ਼ਿਟ ਇੱਕ ਵਾਰੀ ਜ਼ਰੂਰ ਕਰਿਓ, ਤਸੱਲੀ ਨਾਲ ਵੇਖ ਲਿਓ, ਪਸ਼ੂ ਤੁਹਾਨੂੰ ਪਸੰਦ ਆ ਜਾਊਗਾ। ਇੱਕ ਝੋਟੀ ਦੋਸਤੋ ਪਸੰਦ ਨਾ ਆਈ ਤਾਂ ਦੂਜੀ ਝੋਟੀ ਪਸੰਦ ਆ ਜਾਊਗੀ, ਠੀਕ ਆ। ਆਹ ਦੇਖੋ, ਲਓ ਜੀ, ਇਹ ਲਾਸਟ ਦੇ ਵਿੱਚ ਦੋਸਤੋ ਆਪਾਂ ਜਿਹੜੀ ਤੁਹਾਨੂੰ ਝੋਟੀ ਦਿਖਾਤੀ ਹੈ। ਤੇ ਮੁੱਲ ਇਹਦਾ ਵੀ ਇੱਕ ਦੱਸ ਗਿਆ ਥਾ ਜੀ, 1.15।
1.15 ਜੀ ਇਹਦਾ। ਹਾਂਜੀ, ਹੋਊ 1.5।
ਅੱਛਾ, ਹੋਊਗੀ 1.5 ਦੀ, ਲੈਣ ਦੇਣ ਜਿਹੜੀ।
5 ਹਾਂਜੀ। ਬਾਕੀ ਮੌਕੇ ਤੇ ਹੋ ਜੂਗੀ ਕੋਈ 60 ਕੋਈ ਗੱਲ ਨਹੀਂ।
ਲਓ ਜੀ, ਇਹ ਦੋਸਤੋ ਅੱਜ ਘੱਟੋ ਘੱਟ ਵੀ 6 ਨਗ ਸੀਗੇ, ਠੀਕ ਆ। ਤੇ ਨੰਬਰ ਆਪਾਂ ਲੈ ਲੈਂਦੇ ਆ, ਨੰਬਰਾਂ ਤੇ ਤੁਸੀਂ ਜਿਨ੍ਹਾਂ ਤੇ ਕਾਲ ਕਰਨੀ ਆ, ਠੀਕ ਆ ਜੀ। ਸੋ ਇੱਕ ਵਾਰੀ ਵੀਡੀਓ ਨੂੰ ਤਸੱਲੀ ਨਾਲ ਦੇਖ ਲਿਓ, ਕੱਲਾ ਕੱਲਾ ਪਸ਼ੂ ਦੇਖ ਲਿਓ ਤੇ ਵੇਰਵੇ ਨਾਲ ਗੱਲਬਾਤ ਕਰ ਸਕਦੇ ਜੇ, ਕਿਉਂਕਿ 6 ਨਗ ਨੇ, ਇੱਕੋ ਜਿਹੀਆਂ ਮੱਝਾਂ ਝੋਟੀਆਂ ਨੇ ਦੋਸਤੋ। ਤੇ ਬੱਚੇ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਜ਼ਰੂਰ ਦਿਖਾ ਦਾਂਗੇ 6 ਦੇ 6 ਨਗ। ਤੇ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
99 150 48 625।
ਹਾਂਜੀ, ਠੀਕ ਹੈ ਜੀ।
ਹਾਂਜੀ
ਅੱਛਾ ਰਣਜੀਤ ਵੀਰ ਜੀ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਆ ਐਵਰੀ ਟਾਈਮ?
ਹਾਂਜੀ ਹਾਂਜੀ
ਜੇਕਰ ਆਪਾਂ ਗੱਲ ਕਰ ਲਈਏ ਤੇ ਹਾਜ਼ਰ ਹੁੰਦੇ ਆ 8-7 ਨਗ ਜਿਹੜੇ ਪੱਕੇ ਟੌਪ ਦੇ ਤੇ ਹਾਜ਼ਰ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਸੋ ਦੋਸਤੋ ਆਜੋ ਬੱਚੇ ਇੱਕ ਵਾਰੀ ਆਪਾਂ ਤੁਹਾਨੂੰ ਇਹਨਾਂ ਮੱਝਾਂ ਝੋਟੀਆਂ ਦੇ ਬੱਚੇ ਜ਼ਰੂਰ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਸੋ ਇੱਥੋਂ ਸਟਾਰਟ ਹੋ ਜਾਂਦੇ ਆ, ਠੀਕ ਹੈ। ਇੱਕ ਕੱਟੀ ਆ ਜਿਹੜੀ ਮੈਂਸ਼ਨ ਕੀਤੀ ਸੀ ਆਪਾਂ, ਇੱਕ ਝੋਟੀ ਦੀ ਕੱਟੀ ਆ, ਬਾਕੀ 5 ਮੱਝਾਂ ਝੋਟੀਆਂ ਦੇ ਜਿਹੜੇ ਬੱਚੇ ਆ ਉਹ ਸਾਰੇ ਮੇਲ ਕਾਫ ਆ, ਠੀਕ ਆ। ਤੇ ਦੋ ਬੱਚੇ ਉਹ
ਦੋ ਇੱਧਰ ਆ।
ਆਹ ਵੇਖ ਸਕਦੇ, ਠੀਕ ਹੈ ਜੀ, ਨਾੜੂ ਬੱਚੇ ਦੇ ਨਾਲ ਆ।
ਆਹ ਲਾਸਟ ਵਾਲੀ ਜਿਹੜੀ ਝੋਟੀ ਕੱਲ੍ਹ ਰਾਤ
ਜਿਹੜੀਆਂ ਲਾਸਟ ਜਿਹੜੀ ਕੱਲ ਸੂਈ ਆ, ਉਹਦੇ ਮਗਰਾਂ ਮੇਲ ਕਾਫ ਆ ਜੀ, ਠੀਕ ਆ। ਤੇ ਇਸੇ ਤਰ੍ਹਾਂ ਜਿਹੜਾ ਆ ਵੀ ਮੇਲ ਕਾਫ ਆ, ਠੀਕ ਆ, 5-6 ਦਿਨਾਂ ਦਾ।
ਇਹ 5-6 ਦਿਨਾਂ ਦਾ। ਹਾਂਜੀ,
ਇਹ ਤਿੰਨ ਬੱਚੇ ਆ ਹੋ ਗਿਆ ਦੋਸਤੋ, ਤੇ ਤਿੰਨ ਬੱਚੇ ਜਿਹੜੇ ਅੰਦਰ ਬੱਚੇ ਆ, ਆਹ ਵੇਖ ਸਕਦੇ ਹੋ ਤੁਸੀਂ।
ਉਹ ਆਹ ਕੱਟੀ ਜਿਹੜੀ ਉਹ ਦੂਜੇ ਨੰਬਰ ਵਾਲੀ ਝੋਟੀ।
ਇਹ ਕੱਟੀ ਆ ਜਿਹੜੀ ਆਪਾਂ ਦੂਜੇ ਨੰਬਰ ਤੇ ਵਿਖਾਈ ਆ, ਠੀਕ ਆ।
ਹਾਂਜੀ ਹਾਂਜੀ।
ਦੂਜੇ ਨੰਬਰ ਤੇ ਝੋਟੀ ਵਿਖਾਈ ਆ, ਆਹ ਕੱਟੀ ਆ, ਬਾਕੀ ਦੋ ਕੱਟੇ ਜਿਹੜੇ ਆ ਆਹ ਬੈਠੇ ਆ, ਠੀਕ ਆ। ਤੇ ਬਿਲਕੁਲ ਤੁਸੀਂ ਵੇਖ ਸਕਦੇ ਨਵੇਂ ਬੱਚੇ, ਕੋਈ 8-10 ਦਿਨਾਂ ਦੇ, 15 ਦਿਨਾਂ ਦਾ, ਕੋਈ 20 18 15-20 ਦਿਨ ਦੇ ਇੱਕ ਮੱਝ ਸੂਈ ਸੀ ਜਿਹੜੀ ਦੱਸੀ।
ਨਹੀਂ, 15 ਦਾ ਕੋਈ ਵੀ ਨਹੀਂ ਇਹਨਾਂ 'ਚ, ਉਹ ਐਸੀ ਆ ਬਸ ਕੱਟੀ।
ਅੱਛਾ, ਇਹੋ ਸੀ ਨਾ ਕੱਟੀ ਆ ਬਸ, 20 ਦਿਨਾਂ ਦੀ ਜਿਹੜੀ ਆ ਮੱਝ ਝੋਟੀ ਸੂਈ ਸੀ।
ਹਾਂਜੀ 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 ਹਾਂਜੀ।
ਬਾਕੀ ਸਾਰੇ ਆ 5-7 ਦਿਨਾਂ, ਹਫਤਾ ਹਫਤਾ ਖੰਡ ਇੱਥੇ।
ਬਾਕੀ ਬਸ ਇਹ 10 ਦਿਨਾਂ ਦਾ, ਹਫ਼ਤੇ ਦਾ, 5 ਦਿਨਾਂ ਦਾ ਬਸ। ਹਾਂਜੀ।
ਇਹ ਦੋਸਤੋ ਅੱਜ ਆਪਣੀ ਜਿਹੜੀ ਖਾਸ ਇੱਕ ਵਿਜ਼ਿਟ ਸੀਗੀ ਪਿੰਡ ਬ੍ਰਹਮਪੁਰੇ ਦੇ ਵਿੱਚ, ਠੀਕ ਹੈ ਜੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤੇ ਵੀਰ ਰਣਜੀਤ ਸਿੰਘ ਦਾ ਕੰਮ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਤੇ ਪਸ਼ੂ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ, ਕੋਈ 8-10 ਨਗ ਹਰ ਟਾਈਮ ਹੁੰਦੇ ਆ। ਤੁਸੀਂ ਸੰਪਰਕ ਬਣਾ ਕੇ ਆਪਣਾ ਰੱਖ ਸਕਦੇ ਜੇ ਸਮੇਂ-ਸਮੇਂ ਦੇ ਨਾਲ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।